ਜਸ਼ਨ ਕਹਿੰਦਾ, ਮੈਨੂੰ ਪੂਰਾ ਸ਼ੱਕ ਹੈ ਕਿ ਫੋਟੋਆਂ ਤੂੰ ਹੀ ਭੇਜੀਆਂ ਨੇ। ਬਾਜ ਕਹਿੰਦਾ, ਪਰ ਮੇਰੇ ਕੋਲ ਤਾਂ ਕੁੜੀ ਦੇ ਪਿਓ ਦਾ ਨੰਬਰ ਹੀ ਨਹੀਂ ਹੈ, ਮੈਂ ਕਿਵੇਂ ਸੈਂਡ ਕਰ ਦੇਣੀਆਂ ਸੀ? ਜਗਤਾਰ ਵਿੱਚ ਹੀ ਰੋਕਦੇ ਹੋਏ ਕਹਿੰਦਾ ਹੈ, ਛੱਡ ਯਾਰ ਇਸ ਨੂੰ, ਤੂੰ ਇੱਧਰ ਆ, ਆਪਾਂ ਸਵਰਗਾਂ ਦੇ ਝੂਟੇ ਲੈਂਦੇ ਆਂ। ਜਗਤਾਰ ਬਾਜ ਨੂੰ ਪੁੱਛਦਾ, ਤੂੰ ਵੀ ਲਾਵੇਂਗਾ? ਬਾਜ ਕਹਿੰਦਾ, ਮੈਂ ਨੋਟ ਦੀ ਨੋਕ ਵਾਲਾ ਮਾਲ ਨਹੀਂ ਲਗਾਉਂਦਾ। ਬਾਜ ਉੱਠ ਕੇ ਅੰਦਰ ਚਲਿਆ ਗਿਆ। ਉਹ ਆਪਣੇ ਆਪ ਵਿੱਚ ਬੁੜਬੁੜ ਕਰਦੇ ਹੋਏ, ਮੇਰੀ ਗੱਲ ਵੀ ਪੂਰੀ ਨਹੀਂ ਹੋਣ ਦਿੱਤੀ। ਉਹ ਚੰਗਾ ਭਲਾ ਪਹਿਲਾਂ ਮੇਰੀ ਤੇ ਤਕਦੀਰ ਦੀ ਸਾਰੀ ਕਹਾਣੀ ਸੁਣ ਰਿਹਾ ਸੀ, ਆ ਗਿਆ ਵਿੱਚ ਵੀ ਉਹੀ ਗੱਲਾਂ ਕਰਨ। ਮੈਨੂੰ ਨਸ਼ੇੜੀ ਤਾਂ ਇਸ ਤਰ੍ਹਾਂ ਆਖਦਾ ਜਿਵੇਂ ਆਪ ਕੁਝ ਖਾਂਦਾ ਹੀ ਨਾ ਹੋਵੇ। ਮੈਂ ਤਾਂ ਬਸ ਭੰਗ ਵਾਲੀਆਂ ਬੀੜੀਆਂ ਪੀਂਦਾ ਹਾਂ, ਭੋਲਾ ਖਾਂਦਾ, ਸ਼ਰਾਬ ਪੀਂਦਾ ਵਾਂ, ਅਫੀਮ ਵੀ ਖਾਂਦਾ ਹਾਂ। ਮੈਂ ਚਿੱਟਾ ਲਗਾਇਆ ਸੀ, ਟੀਕੇ ਵੀ ਲਗਾਏ ਸੀ। ਫਿਰ ਕੀ ਹੋਇਆ, ਲਾ ਲੈਂਦਾ ਸੀ ਮੈਂ ਚਿੱਟਾ, ਥੋੜ੍ਹੀ ਦੇਰ ਲਗਾਉਂਦਾ ਰਿਹਾ। ਉਹ ਆਪਣੀਆਂ ਯਾਦਾਂ ਦੇ ਵਿੱਚ ਤਕਦੀਰ ਨੂੰ ਕਦੇ ਨਹੀਂ ਭੁੱਲਿਆ ਸੀ। ਉਹ ਬਸ ਤਕਦੀਰ ਬਾਰੇ ਹੀ ਸੋਚਦਾ ਰਹਿੰਦਾ। ਜਿਸ ਦਿਨ ਤਕਦੀਰ ਦਾ ਮੈਸੇਜ ਆਇਆ ਸੀ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਸੀ। ਖੁਸ਼ੀ ਵਿੱਚ ਬੰਦਾ ਖਾਣਾ ਪੀਣਾ ਭੁੱਲ ਜਾਂਦਾ ਹੈ, ਪਰ ਮੈਂ ਉਸ ਦਿਨ ਖੂਬ ਪੀਤੀ। ਪਰ ਉਸ ਤੋਂ ਬਾਅਦ ਤਕਦੀਰ ਦਾ ਫਿਰ ਕਈ ਦਿਨਾਂ ਤੱਕ ਕੋਈ ਮੈਸੇਜ ਨਹੀਂ ਆਇਆ। ਜਸ਼ਨ ਦੀ ਸਹੇਲੀ ਪ੍ਰੀਤ ਭਾਬੀ ਕੋਲੋਂ ਪਤਾ ਕੀਤਾ ਸੀ ਕਿ ਤਕਦੀਰ ਹੁਣ ਸਕੂਲ ਵਿੱਚ ਪੜ੍ਹਾਉਣ ਜਾਂਦੀ ਹੈ, ਨਾਲ ਦੇ ਹੀ ਪਿੰਡ ਦੇ ਸਕੂਲ ਵਿੱਚ। ਜੇਕਰ ਤੂੰ ਉਸਨੂੰ ਮਿਲਣਾ ਹੈ ਤਾਂ ਸਵੇਰ ਨੂੰ ਇੰਨੇ ਵਜੇ ਚਲਿਆ ਜਾਵੀਂ ਜਾਂ ਛੁੱਟੀ ਦੇ ਸਮੇਂ ਚਲਿਆ ਜਾਵੀਂ। ਉਹ ਇੱਕ ਗੱਲ ਤਾਂ ਮੈਂ ਦੱਸਣਾ ਹੀ ਭੁੱਲ ਗਿਆ, ਸ਼ਾਇਦ ਦੱਸਿਆ ਵੀ ਹੋਵੇ, ਕਿ ਜਸ਼ਨ ਦੀ ਸਹੇਲੀ ਜਾਣੀ ਕਿ ਮੇਰੀ ਭਾਬੀ ਤੇ ਮੇਰੀ ਤਕਦੀਰ ਦੋਨੋਂ ਇੱਕ ਹੀ ਪਿੰਡ ਦੀਆਂ ਸੀ। ਮੇਰੀ ਤੇ ਤਕਦੀਰ ਦੀ ਜਾਤ ਬਰਾਦਰੀ ਵੀ ਇੱਕ ਸੀ। ਸਾਡਾ ਵਿਆਹ ਤਾਂ ਹੀ ਹੋ ਸਕਦਾ ਸੀ। ਉਸ ਸਮੇਂ ਮੇਰਾ ਦਿਨ ਚੜ੍ਹਨ ਨਹੀਂ ਸੀ ਆ ਰਿਹਾ। ਮੈਂ ਇਸ ਦਿਨ 7 ਵਜੇ ਹੀ ਤਿਆਰ ਹੋ ਕੇ ਉਸ ਸਕੂਲ ਦੇ ਮੂਹਰੇ ਖੜ੍ਹਾ ਹੋ ਗਿਆ। ਮੇਰਾ ਦਿਲ ਧੱਕ ਧੱਕ ਧੜਕ ਰਿਹਾ ਸੀ। ਧੜਕਣ ਆਪਣੇ ਆਪ ਤੇਜ਼ ਹੋਈ ਸੀ। ਅੱਜ ਤਕਦੀਰ ਨੂੰ ਦੇਖਣਾ ਸੀ। ਆਉਂਦੇ ਜਾਂਦੇ ਮੈਂ ਸਭ ਨੂੰ ਦੇਖ ਰਿਹਾ ਸੀ। ਸਭ ਦੇ ਚਿਹਰਿਆਂ ਵਿੱਚੋਂ ਤਕਦੀਰ ਦੇ ਚਿਹਰੇ ਨੂੰ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਇੱਕ ਪੀਲੇ ਰੰਗ ਦੀ ਬੱਸ ਆ ਕੇ ਮੇਰੇ ਮੋਟਰਸਾਈਕਲ ਦੇ ਮੂਹਰੇ ਆ ਲੱਗੀ। ਕੁਝ ਬੱਚਿਆਂ ਦੇ ਉਤਰਨ ਤੋਂ ਬਾਅਦ ਚਿੱਟੇ ਰੰਗ ਦਾ ਸੂਟ ਪਾਈ, ਵਾਲਾਂ ਦੀ ਕੀਤੀ ਹੋਈ ਗੁੱਤ ਨਾਲ ਤਕਦੀਰ ਵੀ ਉਸ ਬੱਸ ਵਿੱਚੋਂ ਉਤਰੀ। ਮੈਨੂੰ ਦੇਖਦੇ ਹੀ ਉਸਦੇ ਚਿਹਰੇ ਦਾ ਰੰਗ ਬਦਲ ਗਿਆ, ਜਿਵੇਂ ਉਹ ਦੇਖ ਕੇ ਡਰ ਗਈ ਹੋਵੇ। ਜਲਦੀ ਨਾਲ ਮੇਰੇ ਵੱਲ ਬਸ ਇੱਕ ਨਜ਼ਰ ਦੇਖ ਕੇ ਉਹ ਸਕੂਲ ਦੇ ਅੰਦਰ ਚਲੇ ਗਈ। ਮੈਂ ਤਾਂ ਉਸਦੀ ਝਲਕ ਪਾ ਕੇ ਹੀ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ ਸੀ। ਬਿਨਾਂ ਕੁਝ ਖਾਧੇ ਪੀਤੇ ਮੈਂ ਬਾਹਰ ਹੀ ਉਸਦਾ ਇੰਤਜ਼ਾਰ ਕਰਨ ਲੱਗਾ।
ਛੁੱਟੀ ਹੋਈ, ਸਭ ਬਾਹਰ ਨਿਕਲੇ, ਪਰ ਇਸ ਵਾਰ ਵੀ ਤਕਦੀਰ ਬਸ ਇੱਕ ਝਲਕ ਮੈਨੂੰ ਦੇਖ ਕੇ ਚਲੀ ਗਈ। ਇਸ ਤਰ੍ਹਾਂ ਕਰਦੇ ਹੀ 11 ਦਿਨ ਹੋ ਗਏ। ਬਸ ਦੇਖ ਦਿਖਾਈ ਹੀ ਹੁੰਦੀ ਸੀ ਸਾਡੇ ਦੋਨਾਂ ਦੀ। ਗੱਲਬਾਤ ਕਰਨ ਲਈ ਹਾਲੇ ਮੂੰਹ ਉੱਤੇ ਜਿੰਦਰਾ ਲੱਗਾ ਹੋਇਆ ਸੀ। ਇੱਕ ਦਿਨ ਮੈਂ ਛੁੱਟੀ ਸਮੇਂ ਬਾਹਰ ਖੜ੍ਹਾ ਸੀ। ਤਕਦੀਰ ਮੇਰੇ ਕੋਲ ਆਈ ਤੇ ਮੇਰੇ ਹੱਥ ਵਿੱਚ ਇੱਕ ਕਾਗਜ਼ ਦਾ ਟੁਕੜਾ ਦੇ ਕੇ ਚਲੀ ਗਈ। ਮੈਂ ਕਾਗਜ਼ ਦੇ ਟੁਕੜੇ ਨੂੰ ਫੜ ਲਿਆ। ਕਾਗਜ਼ ਦੇ ਟੁਕੜੇ ਨੂੰ ਫੜਦੇ ਸਮੇਂ ਮੇਰਾ ਧਿਆਨ ਬਸ ਉਸ ਦੀਆਂ ਅੱਖਾਂ ਵੱਲ ਸੀ, ਜਿਹੜੀਆਂ ਉਸਨੇ ਨੀਵੀਆਂ ਕੀਤੀਆਂ ਹੋਈਆਂ ਸੀ ਤੇ ਮੈਨੂੰ ਇੱਕ ਨਜ਼ਰ ਚੰਗੀ ਤਰ੍ਹਾਂ ਘੁਮਾ ਕੇ ਵੀ ਦੇਖਿਆ ਨਹੀਂ। ਮੈਂ ਉਸਦੇ ਬਿਨਾਂ ਕਿਸ ਤਰ੍ਹਾਂ ਦਾ ਹੋ ਗਿਆ ਹਾਂ। ਹੁਣ ਮੇਰੇ ਅੰਦਰ ਖਲਬਲੀ ਮਚੀ ਹੋਈ ਸੀ। ਕਈ ਤਰ੍ਹਾਂ ਦੇ ਵਿਚਾਰ ਉੱਪਰ ਥੱਲੇ ਹੋ ਰਹੇ ਸੀ ਕਿ ਪਤਾ ਨਹੀਂ ਤਕਦੀਰ ਨੇ ਖੱਤ ਵਿੱਚ ਕੀ ਲਿਖਿਆ ਹੋਣਾ। ਮੇਰੇ ਦਿਮਾਗ ਵਿੱਚ ਇਹ ਖਿਆਲ ਉੱਪਰ ਥੱਲੇ ਹੋ ਰਿਹਾ ਸੀ। ਮੈਂ ਜਲਦੀ ਦੇ ਨਾਲ ਉਸ ਖੱਤ ਨੂੰ ਖੋਲ੍ਹ ਕੇ ਪੜ੍ਹਨਾ ਚਾਹੁੰਦਾ ਸੀ। ਮੈਂ ਉੱਥੇ ਹੀ ਖੱਤ ਨੂੰ ਖੋਲ੍ਹ ਕੇ ਪੜ੍ਹਨ ਲੱਗਾ, ਪਰ ਫਿਰ ਪੜ੍ਹਦਾ ਪੜ੍ਹਦਾ ਰੁਕ ਗਿਆ। ਖੱਤ ਨੂੰ ਖੋਲ੍ਹਿਆ ਨਹੀਂ, ਮੋਟਰਸਾਈਕਲ ਚੁੱਕਿਆ ਤੇ ਚੁੱਕ ਕੇ ਸਿੱਧਾ ਘਰ ਆ ਗਿਆ ਅਤੇ ਆਪਣੇ ਉੱਪਰ ਚੁਬਾਰੇ ਵਾਲੇ ਕਮਰੇ ਵਿੱਚ ਚਲਿਆ ਗਿਆ। ਮੈਂ ਦਰਵਾਜ਼ਾ ਬੰਦ ਕਰ ਲਿਆ। ਮੌਸਮ ਵੀ ਸਹੀ ਸੀ, ਪੱਖੇ ਦੀ ਲੋੜ ਨਹੀਂ ਸੀ, ਪਰ ਫਿਰ ਵੀ ਚਲਾ ਰਿਹਾ ਕੰਬਦੇ ਹੱਥਾਂ ਦੇ ਨਾਲ। ਮੈਂ ਉਸ ਖੱਤ ਨੂੰ ਖੋਲ੍ਹ ਲਿਆ ਤੇ ਪੜ੍ਹਨਾ ਸ਼ੁਰੂ ਕਰ ਦਿੱਤਾ। ਇਸ ਵਿੱਚ ਪਹਿਲੀਆਂ ਸਤਰਾਂ ਲਿਖੀਆਂ ਹੋਈਆਂ ਸੀ, ਕਿਵੇਂ ਹੋ ਮਹਿਵਾਜ਼ ਤੁਸੀਂ? ਮੈਨੂੰ ਲੱਗਦਾ ਹੈ ਤੁਸੀਂ ਠੀਕ ਹੋ। ਮੈਂ ਵੀ ਠੀਕ ਹਾਂ, ਬਿਲਕੁਲ ਠੀਕ ਠਾਕ ਹਾਂ। ਮੈਨੂੰ ਵੀ ਤੁਹਾਡੀ ਯਾਦ ਆਉਂਦੀ ਸੀ, ਪਰ ਤੁਹਾਡੇ ਕਰਕੇ ਮੇਰੇ ਘਰਦਿਆਂ ਨੇ ਮੈਨੂੰ ਬਹੁਤ ਤੰਗ ਕੀਤਾ, ਬਹੁਤ ਕੁੱਟਿਆ ਮਾਰਿਆ। ਮੇਰੇ ਕੋਲੋਂ ਫੋਨ ਵੀ ਲੈ ਲਿਆ। ਮੇਰੇ ਕੋਲ ਹੁਣ ਵੀ ਫੋਨ ਨਹੀਂ ਹੈ। ਮੈਂ ਇੱਕ ਦਿਨ ਮੈਡਮ ਦੇ ਫੋਨ ਉੱਤੇ ਆਪਣੀ ID ਖੋਲ੍ਹੀ ਸੀ, ਉਸ ਤੋਂ ਤੁਹਾਨੂੰ ਮੈਸੇਜ ਕੀਤਾ। ਇੰਨੇ ਸਮੇਂ ਤੱਕ ਘਰਦਿਆਂ ਨੇ ਮੈਨੂੰ ਘਰ ਤੋਂ ਬਾਹਰ ਨਹੀਂ ਨਿਕਲਣ ਦਿੱਤਾ। ਬੜੀ ਮੁਸ਼ਕਲ ਦੇ ਨਾਲ ਮੈਂ ਘਰ ਤੋਂ ਬਾਹਰ ਨਿਕਲੀ ਹਾਂ। ਮੇਰੀ ਮਿੰਨਤ ਹੈ ਕਿ ਤੁਸੀਂ ਕੋਈ ਹਲਚਲ ਨਾ ਕਰਿਓ ਕਿ ਘਰ ਦੇ ਮੁੜ ਕੇ ਮੈਨੂੰ ਘਰ ਤੋਂ ਬਾਹਰ ਨਿਕਲਣਾ ਬੰਦ ਕਰ ਦੇਣ। ਕਈ ਵਾਰ ਮੇਰਾ ਚਾਚਾ ਮੇਰਾ ਪਿੱਛਾ ਕਰਦਾ ਹੋਇਆ ਆਉਂਦਾ ਹੈ, ਦੇਖਣ ਕਿ ਮੈਂ ਸਕੂਲ ਹੀ ਜਾਂਦੀ ਹਾਂ ਕਿ ਨਹੀਂ। ਜੇਕਰ ਉਸਨੇ ਤੁਹਾਨੂੰ ਇਸ ਤਰ੍ਹਾਂ ਰੋਜ਼-ਰੋਜ਼ ਆਉਂਦੇ ਦੇਖ ਲਿਆ ਤਾਂ ਮੈਨੂੰ ਮੁੜ ਕੇ ਘਰ ਵਿੱਚ ਨਜ਼ਰਬੰਦ ਕਰ ਦੇਣਾ ਹੈ। ਮੇਰੀ ਮਿੰਨਤ ਹੈ, ਸਕੂਲ ਨਾ ਆਇਆ ਕਰੋ। ਇਹ ਪੜ੍ਹ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਇੱਕ ਵਾਰ ਵੀ ਨਹੀਂ ਲਿਖਿਆ ਸੀ ਕਿ ਉਹ ਮੁੜ ਕੇ ਮੈਨੂੰ ਮਿਲਣਾ ਚਾਹੁੰਦੀ ਹੈ। ਇਹ ਕਿਵੇਂ ਹੋ ਸਕਦਾ ਹੈ? ਹੁਣ ਮੈਂ ਉਸਦੀ ਗੱਲ ਮੰਨਣੀ ਹੀ ਸੀ। ਮੈਂ ਸਕੂਲ ਵਿੱਚ ਉਸਦੇ ਮੂਹਰੇ ਨਾ ਜਾਣ ਦਾ ਫੈਸਲਾ ਕੀਤਾ, ਬਲਕਿ ਮੈਂ ਇਹ ਫੈਸਲਾ ਕੀਤਾ ਕਿ ਮੈਂ ਉਸਨੂੰ ਲੁੱਕ ਕੇ ਦੇਖਿਆ ਕਰਾਂਗਾ।
ਹੁਣ ਮੇਰੇ ਕੋਲੋਂ ਰਹਿ ਤਾਂ ਹੋਣਾ ਨਹੀਂ ਸੀ। ਮੈਂ ਆਪਣੀ ਆਦਤ ਤੋਂ ਮਜਬੂਰ ਅਗਲੇ ਦਿਨ ਉਸ ਨੂੰ ਦੇਖਣ ਦੇ ਲਈ ਚਲਿਆ ਗਿਆ, ਪਰ ਉਸ ਦੇ ਸਾਹਮਣੇ ਨਹੀਂ ਗਿਆ, ਬਲਕਿ ਉਸ ਨੂੰ ਇੱਕ ਦੁਕਾਨ ਪਿੱਛੇ ਖੜ੍ਹ ਕੇ ਲੁਕ ਕੇ ਦੇਖ ਰਿਹਾ ਸੀ। ਹਰ ਰੋਜ਼ ਇਹੀ ਸਭ ਹੋਣ ਲੱਗਾ। ਤਕਦੀਰ ਖੁਸ਼ ਹੋ ਗਈ ਸੀ ਕਿ ਮੈਂ ਹੁਣ ਆਉਂਦਾ ਨਹੀਂ ਹਾਂ, ਪਰ ਮੈਂ ਤਾਂ ਉਸ ਨੂੰ ਲੁਕ ਲੁਕ ਕੇ ਹਰ ਰੋਜ਼ ਦੇਖਦਾ ਸੀ। ਮੁੜ ਕੇ 10 ਦਿਨ ਇਸੇ ਤਰ੍ਹਾਂ ਲੰਘ ਗਏ। ਇੱਕ ਦਿਨ ਮੈਂ ਤਕਦੀਰ ਨੂੰ ਦੇਖ ਰਿਹਾ ਸੀ। ਦੇਖਦੇ ਦੇਖਦੇ ਮੇਰਾ ਧਿਆਨ ਉਸ ਉੱਪਰ ਪੂਰੀ ਤਰ੍ਹਾਂ ਟਿਕਿਆ ਹੋਇਆ ਸੀ। ਅਚਾਨਕ ਹੀ ਮੈਂ ਦੇਖਿਆ ਕਿ ਤਕਦੀਰ ਨੇ ਆਪਣੇ ਪਰਸ ਵਿੱਚੋਂ ਇੱਕ ਫੋਨ ਕੱਢਿਆ ਅਤੇ ਕਿਸੇ ਨਾਲ ਹੱਸ ਕੇ ਗੱਲ ਕੀਤੀ। ਮੈਂ ਦੇਖ ਕੇ ਹੈਰਾਨ ਸੀ ਕਿ ਉਸਨੇ ਤਾਂ ਲਿਖਿਆ ਸੀ ਕਿ ਘਰਦੇ ਮੈਨੂੰ ਫੋਨ ਨਹੀਂ ਦਿੰਦੇ, ਤੇ ਫਿਰ ਇਹ ਸਭ ਕਿਵੇਂ? ਇੰਨੇ ਵਿੱਚ ਇੱਕ ਹਲਕੀ ਜਿਹੀ ਉਮਰ ਦਾ ਮੁੰਡਾ ਆਇਆ ਤੇ ਤਕਦੀਰ ਉਸਦੇ ਮੋਟਰਸਾਈਕਲ 'ਤੇ ਬੈਠ ਗਈ। ਮੈਨੂੰ ਕੁਝ ਸਮਝ ਨਹੀਂ ਆਇਆ ਕਿ ਇਹ ਕੌਣ ਹੈ, ਕੋਈ ਰਿਸ਼ਤੇਦਾਰ ਹੈ ਜਾਂ ਦੋਸਤ। ਮੈਂ ਮੂੰਹ 'ਤੇ ਪਰਨਾ ਬੰਨ੍ਹ ਕੇ ਉਹਨਾਂ ਦਾ ਪਿੱਛਾ ਕੀਤਾ ਤਾਂ ਉਹ ਦੋਨੇ ਇੱਕ ਦੁਕਾਨ 'ਤੇ ਕੁਝ ਖਾਣ ਵਾਸਤੇ ਉਤਰ ਗਏ। ਮੈਂ ਵੀ ਮਗਰ ਹੀ ਚਲਿਆ ਗਿਆ। ਉਹ ਦੋਨੇ ਇੱਕ ਦੂਸਰੇ ਦੇ ਕਰੀਬ ਹੋ ਕੇ ਬੈਠ ਗਏ। ਉਹਨਾਂ ਨੂੰ ਪਤਾ ਨਾ ਲੱਗੇ ਮੇਰਾ, ਇਸ ਕਰਕੇ ਮੈਂ ਮੂੰਹ ਨੂੰ ਲੁਕੋ ਕੇ ਰੱਖਿਆ ਤੇ ਉਹਨਾਂ ਦੇ ਪਿੱਛੇ ਵਾਲੇ ਟੇਬਲ ਉੱਤੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਨ ਲੱਗਾ। ਤਕਦੀਰ ਨੇ ਉਸ ਮੁੰਡੇ ਨੂੰ ਬੁਲਾਇਆ। ਉਸ ਦਾ ਨਾਮ ਆਨੰਦ ਸੀ। ਮੈਂ ਤਕਦੀਰ ਦੀਆਂ ਗੱਲਾਂ ਵਿੱਚੋਂ ਸੁਣਿਆ ਕਿ ਉਸ ਦਾ ਨਾਮ ਆਨੰਦ ਹੈ। ਤਕਦੀਰ ਨੇ ਉਸ ਨੂੰ ਕਿਹਾ, ਆਨੰਦ, ਮੈਂ ਬਹੁਤ ਖੁਸ਼ ਨਸੀਬ ਹਾਂ ਕਿ ਤੁਸੀਂ ਮੇਰੀ ਜ਼ਿੰਦਗੀ ਵਿੱਚ ਆਏ। ਤੁਹਾਡੇ ਆਉਣ ਨਾਲ ਮੇਰੀ ਪੁਰਾਣੀ ਜ਼ਿੰਦਗੀ ਦੇ ਸਾਰੇ ਦੁੱਖ ਦਰਦ ਭੁੱਲਣ ਦਾ ਇੱਕ ਖਾਸ ਮੌਕਾ ਮਿਲਿਆ। ਮੈਨੂੰ ਸਮਝ ਨਹੀਂ ਆ ਰਹੀ ਮੈਂ ਤੁਹਾਡਾ ਕਿਵੇਂ ਧੰਨਵਾਦ ਕਰਾਂ ਕਿ ਤੁਸੀਂ ਮੈਨੂੰ ਹਰ ਹਾਲਾਤ ਦੇ ਵਿੱਚ ਅਪਣਾਇਆ ਹੈ ਤੇ ਮੇਰੇ ਲਈ ਹਾਂ ਕੀਤੀ ਹੈ। ਅੱਗੇ ਤੋਂ ਆਨੰਦ ਬੋਲਿਆ, ਇਸ ਵਿੱਚ ਧੰਨਵਾਦ ਕਰਨ ਵਾਲੀ ਕਿਹੜੀ ਗੱਲ ਹੈ? ਤੁਸੀਂ ਹੋ ਹੀ ਇੰਨੇ ਸੋਹਣੇ ਤੇ ਪਿਆਰੇ ਕਿ ਕੋਈ ਵੀ ਤੁਹਾਡੇ ਤੋਂ ਦਿਲ ਹਾਰ ਜਾਵੇ। ਮੈਨੂੰ ਤੁਹਾਡੇ ਬੀਤੇ ਹੋਏ ਕੱਲ੍ਹ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਡੇ ਨਾਲ ਕੀ ਹੋਇਆ। ਮੈਨੂੰ ਸਿਰਫ ਤੁਹਾਡੇ ਨਾਲ ਪਿਆਰ ਹੈ ਤੇ ਮੈਂ ਤੁਹਾਡੇ ਨਾਲ ਸਾਰੀ ਉਮਰ ਬਤੀਤ ਕਰਨਾ ਚਾਹੁੰਦਾ ਹਾਂ। ਮੈਂ ਤਾਂ ਕਦੇ ਮਾਤਾ ਨਾਲ ਵੀ ਗੱਲ ਕਰ ਲਈ ਹੈ ਕਿ ਮਾਤਾ, ਪਾਣੀ ਵਾਲੀ ਗੜਵੀ ਆਪਣੇ ਹੱਥ ਵਿੱਚ ਹੀ ਰੱਖਿਆ ਕਰ, ਮੈਂ ਪਤਾ ਨਹੀਂ ਕਿਹੜੇ ਸਮੇਂ ਤੇਰੀ ਬਹੂ ਘਰ ਲੈ ਆਉਣੀ ਹੈ। ਇਹ ਸੁਣ ਕੇ ਮੇਰੇ ਪੈਰਾਂ ਥੱਲਿਓਂ ਜਿਵੇਂ ਜ਼ਮੀਨ ਹੀ ਨਿਕਲ ਗਈ ਹੋਵੇ। ਜਿਸ ਤਕਦੀਰ ਦੀ ਖਾਤਰ ਮੈਂ ਇੰਨੇ ਛਿੱਤਰ ਖਾਧੇ, ਥਾਣੇ ਦਰਬਾਰੇ ਦੇਖ ਲਏ, ਨਸ਼ੇ ਤੱਕ ਆਪਣੇ ਸਰੀਰ ਨੂੰ ਲਗਾ ਲਏ, ਆਪਣੀ ਬੇਇੱਜ਼ਤੀ ਕਰਵਾ ਲਈ, 10 ਬੰਦਿਆਂ ਵਿੱਚ ਮੈਂ ਬੈਠਣ ਜੋਗਾ ਨਹੀਂ ਰਿਹਾ, ਉਹ ਕਿਸੇ ਹੋਰ ਦੇ ਨਾਲ ਪਿਆਰ ਦੀਆਂ ਪੀਂਘਾਂ ਪਾ ਰਹੀ ਹੈ।
ਅੱਗੇ ਤੋਂ ਤਕਦੀਰ ਉਸ ਨੂੰ ਮੁੜ ਕੇ ਕਹਿੰਦੀ ਹੈ, ਮੇਰਾ ਅਤੀਤ ਕੁਝ ਚੰਗਾ ਨਹੀਂ ਹੈ। ਮੇਰੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਇਨਸਾਨ ਆਇਆ ਜਿਹੜਾ ਨਸ਼ੇ ਪੱਤੇ ਕਰਦਾ ਸੀ। ਮੈਂ ਕਦੇ ਉਸ ਨੂੰ ਸਮਝ ਨਹੀਂ ਸਕੀ। ਮੈਨੂੰ ਲੱਗਿਆ ਸੀ ਕਿ ਉਹ ਮੈਨੂੰ ਪਿਆਰ ਕਰਦਾ ਹੈ, ਪਰ ਉਸਨੇ ਤਾਂ ਮੇਰੀ ਬੇਇੱਜ਼ਤੀ ਹੀ ਕੀਤੀ। ਇਸ ਤੋਂ ਇਲਾਵਾ ਉਸ ਦੀਆਂ ਹੋਰ ਕਈ ਕੁੜੀਆਂ ਦੇ ਨਾਲ ਗੱਲਬਾਤ ਸੀ, ਪਰ ਤੁਸੀਂ ਤਾਂ ਮੈਨੂੰ ਇੰਸਟਾਗ੍ਰਾਮ ਉੱਤੇ ਇੱਕ ਦੋਸਤ ਬਣ ਕੇ ਮਿਲੇ ਹੋ। ਮੈਨੂੰ ਤਾਂ ਤੁਹਾਡੇ ਵਿੱਚ ਹੀ ਆਪਣਾ ਸਭ ਕੁਛ ਦਿਖਾਈ ਦੇ ਰਿਹਾ ਹੈ। ਲੋਕੀ ਤਾਂ ਐਵੇਂ ਆਖਦੇ ਨੇ ਕਿ ਪਹਿਲਾ ਪਿਆਰ ਪਹਿਲਾ ਹੀ ਹੁੰਦਾ ਹੈ, ਪਰ ਦੂਸਰਾ ਪਿਆਰ ਆਖਰੀ ਪਿਆਰ ਹੁੰਦਾ ਹੈ। ਜੇਕਰ ਸੱਚਾ ਹੋਵੇ, ਜ਼ਿੰਦਗੀ ਵਿੱਚ ਸਹੀ ਇਨਸਾਨ ਮਿਲ ਜਾਵੇ ਤਾਂ ਉਸ ਨਾਲ ਸੱਚਾ ਪਿਆਰ ਹੋ ਹੀ ਜਾਂਦਾ ਹੈ। ਆਨੰਦ ਕਹਿੰਦਾ, ਤੂੰ ਕਿੰਨੀਆਂ ਸੋਹਣੀਆਂ ਗੱਲਾਂ ਕਰਦੀ ਹੈਂ, ਤੂੰ ਕਿੰਨੀ ਚੰਗੀ ਹੈਂ। ਮੈਨੂੰ ਜਿਸ ਤਰ੍ਹਾਂ ਦੀ ਲਾਈਫ ਪਾਰਟਨਰ ਆਪਣੇ ਵਾਸਤੇ ਚਾਹੀਦੀ ਸੀ, ਤੂੰ ਬਿਲਕੁਲ ਉਸ ਤਰ੍ਹਾਂ ਦੀ ਹੀ ਹੈ। ਮੈਨੂੰ ਨਹੀਂ ਸੀ ਪਤਾ ਕਿ ਤੂੰ ਮੈਨੂੰ ਇੰਨਾ ਪਿਆਰ ਕਰੇਂਗੀ। ਮੈਂ ਬਹੁਤ ਖੁਸ਼ ਨਸੀਬ ਹਾਂ, ਸੱਚੀ ਮੈਂ ਭਾਗਾਂ ਵਾਲਾ ਹਾਂ। ਤਕਦੀਰ ਕਹਿੰਦੀ, ਭਾਗਾਂ ਵਾਲੀ ਤਾਂ ਮੈਂ ਹਾਂ ਜੇ ਤੁਸੀਂ ਮੇਰੀ ਜ਼ਿੰਦਗੀ ਵਿੱਚ ਸ਼ਾਮਲ ਹੋਏ। ਹਾਲੇ ਤਾਂ ਮੇਰੇ 12ਵੀਂ ਦੇ ਪੇਪਰ ਵੀ ਪੈਣੇ ਨੇ, ਪਰ ਤੁਸੀਂ ਮੇਰੇ ਕਹੇ 'ਤੇ ਮੈਨੂੰ ਸਕੂਲ ਦੇ ਵਿੱਚ ਲਗਵਾਇਆ ਆਪਣੇ ਇੱਕ ਦੋਸਤ ਦੇ ਰਾਹੀਂ, ਤਾਂ ਜੋ ਮੇਰਾ ਖਰਚਾ ਪਾਣੀ ਨਿਕਲ ਸਕੇ। ਆਨੰਦ ਕਹਿੰਦਾ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੀ ਜ਼ਿੰਦਗੀ ਨੂੰ ਬਹੁਤ ਹੀ ਖੂਬਸੂਰਤ ਬਣਾ ਦੇਵਾਂਗਾ। ਤੁਸੀਂ ਇਸ ਤਰ੍ਹਾਂ ਕਰਨਾ, 12ਵੀਂ ਜਮਾਤ ਦੇ ਪੇਪਰਾਂ ਨੂੰ ਪਾ ਕੇ ਉਹਨਾਂ ਵਿੱਚੋਂ ਚੰਗੇ ਨੰਬਰ ਲੈ ਲੈਣਾ, ਫਿਰ ਆਪਾਂ ਦੋਨੇ ਮਿਲ ਕੇ ਅੰਗਰੇਜ਼ੀ ਸਿੱਖਣ ਵਾਲੇ ਸੈਂਟਰ ਵਿੱਚ ਲੱਗ ਜਾਵਾਂਗੇ ਅਤੇ ਚੰਗੇ ਨੰਬਰ ਲੈ ਕੇ ਆਪਾਂ ਕੈਨੇਡਾ ਦਾ, ਇੰਗਲੈਂਡ ਦਾ ਕਪਲ ਵੀਜ਼ਾ ਲਗਵਾ ਲਵਾਂਗੇ ਅਤੇ ਵਿਦੇਸ਼ ਚਲੇ ਜਾਵਾਂਗੇ, ਆਪਣੀ ਸੋਹਣੀ ਜ਼ਿੰਦਗੀ ਬਤੀਤ ਕਰਾਂਗੇ। ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਰਿਹਾ ਸੀ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਮੈਂ ਇਸ ਪਬਲਿਕ ਪਲੇਸ ਉੱਤੇ ਕੋਈ ਹਲਚਲ ਨਹੀਂ ਕਰਨਾ ਚਾਹੁੰਦਾ ਸੀ। ਮੈਂ ਉਸ ਮੁੰਡੇ ਦੀ ਆਪਣੇ ਫੋਨ ਵਿੱਚ ਇੱਕ ਤਸਵੀਰ ਖਿੱਚੀ ਤੇ ਸਿੱਧਾ ਜਸ਼ਨ ਕੋਲ ਭੇਜ ਦਿੱਤੀ ਤੇ ਜਸ਼ਨ ਨੂੰ ਕਿਹਾ, ਇਸ ਦਾ ਟਾਈਮ ਚੱਕਣਾ ਹੈ ਤੇ ਨਾਲੇ ਤਕਦੀਰ ਨੂੰ ਵੀ ਅਕਲ ਦੇਣੀ ਹੈ। ਮੇਰੇ ਕਹਿਣ 'ਤੇ ਜਸ਼ਨ ਨੇ ਉਹ ਤਸਵੀਰ ਆਪਣੇ ਨਾਲ ਦੇ ਬਾਕੀ ਮੁੰਡਿਆਂ ਨੂੰ ਭੇਜੀ ਤੇ ਕਿਹਾ, ਇਸ ਮੁੰਡੇ ਦਾ ਘਰ-ਬਾਰ, ਪਿੰਡ, ਪਿਛੋਕੜ ਸਾਰਾ ਪਤਾ ਕਰੋ। ਸ਼ਾਮ ਤੱਕ ਸਾਨੂੰ ਮੁੰਡੇ ਬਾਰੇ ਸਭ ਕੁਝ ਪਤਾ ਲੱਗ ਗਿਆ ਕਿ ਉਹ ਤਕਦੀਰ ਦੇ ਪਿੰਡ ਤੋਂ ਥੋੜ੍ਹੀ ਦੂਰੀ ਦੇ ਪਿੰਡ ਵਿੱਚ ਰਹਿੰਦਾ ਹੈ ਤੇ ਹਾਲੇ ਉਸਨੇ 12ਵੀਂ ਜਮਾਤ ਹੀ ਪਾਸ ਕੀਤੀ ਹੈ। ਉਸਦਾ ਪਰਿਵਾਰਕ ਪਿਛੋਕੜ ਬਹੁਤ ਵਧੀਆ ਹੈ ਤੇ ਉਸਦੇ ਇੱਕ ਨਾਲ ਦੇ ਯਾਰ ਦੋਸਤ ਤੋਂ ਇਹ ਵੀ ਪਤਾ ਕਰਵਾਇਆ ਕਿ ਇਸ ਦੀ ਤੇ ਤਕਦੀਰ ਦੀ ਗੱਲਬਾਤ ਕਿਵੇਂ ਹੋਈ ਸੀ।
ਉਸਦੇ ਯਾਰ ਦੋਸਤ ਤੋਂ ਸਾਨੂੰ ਪਤਾ ਲੱਗਿਆ ਕਿ ਸਨੈਪਚੈਟ ਦੇ ਜ਼ਰੀਏ ਤਕਦੀਰ ਅਤੇ ਆਨੰਦ ਦੀ ਆਪਸ ਵਿੱਚ ਗੱਲਬਾਤ ਹੋਈ, ਜਿੱਥੇ ਤਕਦੀਰ ਨੇ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਦੱਸਿਆ ਕਿ ਉਹ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ ਜਿਸ ਦਾ ਨਾਮ ਮਹਿਬਾਜ਼ ਸੀ। ਮਹਿਬਾਜ਼ ਨਸ਼ਾ ਪੱਤਾ ਬਹੁਤ ਕਰਦਾ ਸੀ ਤੇ ਨਸ਼ਾ ਪੱਤਾ ਕਰਕੇ ਉਸ ਨਾਲ ਕੁੱਟਮਾਰ ਕਰਦਾ ਸੀ। ਇਸ ਤੋਂ ਇਲਾਵਾ ਮਹਿਬਾਜ਼ ਉਸਦੇ ਘਰ ਆ ਗਿਆ ਤੇ ਉਸਦੇ ਮਾਤਾ ਪਿਤਾ ਹੋਰ ਘਰਦਿਆਂ ਨਾਲ ਬਦਸਲੂਕੀ ਕਰਕੇ ਉਸਦੀ ਬੇਇੱਜ਼ਤੀ ਕੀਤੀ, ਜਿਸ ਕਰਕੇ ਉਸਦੇ ਮਾਤਾ ਦਾਦੀ ਨੇ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਸੀ। ਤੇ ਫਿਰ 2 ਮਹੀਨਿਆਂ ਬਾਅਦ ਸਭ ਕੁਝ ਠੀਕ ਹੋਇਆ। ਉਸਦੇ ਘਰਦਿਆਂ ਨੇ ਉਸਨੂੰ ਫੋਨ ਦੇ ਦਿੱਤਾ ਤੇ ਫਿਰ ਹੌਲੀ ਹੌਲੀ ਉਸਦੀ ਆਨੰਦ ਨਾਲ ਗੱਲ ਹੋਈ ਤੇ ਗੱਲਬਾਤ ਪਿਆਰ ਵਿੱਚ ਬਦਲ ਗਈ। ਆਨੰਦ ਸੱਚੇ ਦਿਲੋਂ ਤਕਦੀਰ ਨੂੰ ਬਹੁਤ ਪਿਆਰ ਕਰਦਾ ਹੈ, ਤਕਦੀਰ ਵੀ ਕਰਦੀ ਹੈ ਤੇ ਤਕਦੀਰ ਤੇ ਉਹ ਦੋਨੇ ਜਲਦ ਹੀ ਇੱਕ ਦੂਸਰੇ ਨਾਲ ਵਿਆਹ ਕਰਵਾਉਣ ਵਾਲੇ ਨੇ। ਉਹ ਘੜੀ ਦੀ ਸੂਈ ਵੱਲ ਦੇਖ ਕੇ ਕਹਿੰਦਾ ਹੈ, ਹੁਣ ਘੜੀ ਦੀ ਸੂਈਏ ਤੂੰ ਹੀ ਦੱਸ, ਜਿਸ ਦੀ ਖਾਤਰ ਮੈਂ ਆਪਣੇ ਆਪ ਨੂੰ ਖਰਾਬ ਕਰ ਲਿਆ, ਆਪਣੇ ਤਾਏ ਦੇ ਮੁੰਡੇ ਨਾਲ ਦੁਸ਼ਮਣੀ ਪਾ ਲਈ, ਜਿਸ ਦੀ ਖਾਤਰ ਮੈਂ ਆਪਣੇ ਸਾਰੇ ਪੈਸੇ ਖਰਾਬ ਕਰ ਦਿੱਤੇ, ਜਿਸ ਦੀ ਇੱਜ਼ਤ ਨੂੰ ਬਚਾਉਣ ਦੇ ਲਈ ਮੈਂ ਆਪਣੇ ਸਾਰੇ ਪੈਸੇ ਉਸ ਬੰਦੇ ਨੂੰ ਦਿੰਦਾ ਸੀ ਜਿਹੜਾ ਉਸ ਦੀ ਵੀਡੀਓ ਨੂੰ ਲੈ ਕੇ ਉਸ ਨੂੰ ਬਲੈਕਮੇਲ ਕਰਦਾ ਸੀ। ਸਿੱਧੀ ਸਿੱਧੀ ਗੱਲ ਵਿੱਚ ਕਹਾਂ ਤਾਂ ਜਿਹੜਾ ਉਸ ਦੀਆਂ ਉਹਨਾਂ ਵੀਡੀਓ ਨੂੰ ਲੈ ਕੇ ਉਸ ਨੂੰ ਬਲੈਕਮੇਲ ਕਰਦਾ ਸੀ, ਉਹ ਸਭ ਕੁਝ ਬੰਦ ਕਰਾਉਣ ਦੇ ਲਈ ਮੈਂ ਆਪਣਾ ਆਪ ਖਰਾਬ ਕਰ ਲਿਆ, ਆਪਣੇ ਉੱਤੇ ਕੇਸ ਕਰਵਾ ਲਿਆ, ਪੁਲਿਸ ਕੋਲੋਂ ਛਿੱਤਰ ਖਾ ਲਏ। ਆਪ ਮੇਰੀ ਮਾਂ ਨੇ ਥਾਣਾ ਦਰਬਾਰਾ ਦੇਖ ਲਿਆ, ਮੇਰੀ ਮਾਂ ਨੇ ਪੰਚਾਇਤਾਂ ਦੇਖ ਲਈਆਂ, ਮੈਂ ਉਸ ਦੀ ਵੀ ਬੇਇੱਜ਼ਤੀ ਕਰਵਾਈ। ਮੇਰੀ ਸਭ ਤੋਂ ਪਹਿਲੀ ਗਲਤੀ ਇਹ ਸੀ ਕਿ ਮੈਂ ਉਸ ਉੱਤੇ ਯਕੀਨ ਕੀਤਾ। ਮੇਰੀ ਦੂਜੀ ਸਭ ਤੋਂ ਵੱਡੀ ਗਲਤੀ ਹੈ ਕਿ ਮੈਂ ਉਸ ਮੁੰਡੇ 'ਤੇ ਯਕੀਨ ਕੀਤਾ। ਕਈ ਵਾਰ ਮੈਨੂੰ ਇੱਦਾਂ ਲੱਗਦਾ ਕਿ ਤਕਦੀਰ ਤੇ ਉਹ ਵੀਡੀਓ ਬਣਾਉਣ ਵਾਲਾ ਮੁੰਡਾ ਰਲੇ ਹੋਏ ਸੀ। ਉਹਨਾਂ ਨੇ ਮੇਰੇ ਕੋਲੋਂ ਪੈਸੇ ਕਢਵਾਉਣ ਲਈ ਸਾਰਾ ਕੁਝ ਕੀਤਾ। ਕਈ ਵਾਰ ਮੈਨੂੰ ਇਹ ਵੀ ਲੱਗਾ ਕਿ ਤਕਦੀਰ ਦਾ ਹਿਸਾਬ ਕਿਤਾਬ ਹੀ ਇਹ ਹੈ ਕਿ ਇੰਟਰਨੈਟ ਉੱਤੇ ਮੁੰਡੇ ਲੱਭੋ, ਫਸਾਓ, ਪੈਸਾ ਖਾਓ ਤੇ ਉੱਡ ਜਾਓ ਤੇ ਹੋਰ ਟਾਹਣੀ 'ਤੇ ਬੈਠ ਜਾਓ। ਖੈਰ, ਤੂੰ ਹੀ ਸੁਣੀ ਜਾ ਮੇਰੀਆਂ ਗੱਲਾਂ ਘੜੀਏ, ਹੋਰ ਤਾਂ ਕੋਈ ਮੇਰੀ ਗੱਲ ਸੁਣਦਾ ਨਹੀਂ। ਫਿਰ ਹੋਇਆ ਇਹ ਕਿ ਅਸੀਂ ਉਸ ਆਨੰਦ ਬਾਰੇ ਸਾਰਾ ਕੁਝ ਪਤਾ ਕਰ ਲਿਆ। ਅਗਲੇ ਦਿਨ ਜਦੋਂ ਉਹ ਤਕਦੀਰ ਨੂੰ ਮਿਲਣ ਦੇ ਲਈ ਉਸਦੇ ਸਕੂਲ ਮੂਹਰੇ ਗਿਆ ਤਾਂ ਤਕਦੀਰ ਦੇ ਸਾਹਮਣੇ ਜਾ ਕੇ ਮੈਂ, ਜਸ਼ਨ, ਗੋਰੇ ਤੇ ਨਾਲ ਦੋ ਜਾਣੇ ਹੋਰ ਸੀ, ਅਸੀਂ ਉਸ ਨੂੰ ਘੇਰਾ ਪਾ ਲਿਆ ਘੇਰਾ ਪਾ ਕੇ ਕਿਹਾ, ਚੱਲ ਨਾਲ ਸਾਡੇ। ਉਹ ਵਿਚਾਰਾ ਡਰ ਗਿਆ, ਕੱਲ੍ਹ ਦਾ ਜਵਾਕ ਸੀ ਨਾ, ਵੈਸੇ ਤਾਂ ਉਦੋਂ ਮੈਂ ਵੀ ਕੱਲ੍ਹ ਦਾ ਜਵਾਕ ਹੀ ਸੀ। ਤੇ ਉਹ ਵਿਚਾਰਾ ਡਰ ਗਿਆ, ਕਹਿੰਦਾ, ਭਾਈ ਤੁਸੀਂ ਕੌਣ ਹੋ, ਬਿਨਾਂ ਗੱਲੋਂ ਕਿਉਂ ਪੰਗੇ ਲੈ ਰਹੇ ਹੋ? ਮੈਨੂੰ ਦੇਖ ਕੇ ਤਕਦੀਰ ਡਰ ਗਈ ਤੇ ਜਲਦੀ ਦੇ ਨਾਲ ਬੱਸ ਵਿੱਚ ਜਾ ਕੇ ਬੈਠ ਗਈ। ਤਕਦੀਰ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਹਟਣ ਵਾਲਾ ਨਹੀਂ ਹਾਂ, ਨਾ ਹੀ ਪਿੱਛੇ ਹਟਣ ਵਾਲਾ ਹਾਂ। ਉਸ ਨੂੰ ਸਮਝ ਆ ਗਈ ਸੀ ਕਿ ਹੁਣ ਉਸ ਦੀ ਸ਼ਾਮਤ ਆ ਗਈ ਹੈ। ਅਸੀਂ ਆਨੰਦ ਨੂੰ ਕਿਹਾ, ਅਸੀਂ ਤੇਰੇ 'ਤੇ ਹੱਥ ਨਹੀਂ ਚੁੱਕਣਾ, ਚੁੱਪ ਕਰਕੇ ਮੋਟਰਸਾਈਕਲ ਆਪਣਾ ਸਟਾਰਟ ਕਰਕੇ ਸਾਡੇ ਨਾਲ ਨਾਲ ਤੁਰ। ਉਹ ਡਰ ਗਿਆ, ਉਸ ਦੇ ਨਾਲ ਕੋਈ ਨਹੀਂ ਸੀ ਤੇ ਉਹ ਨਾਲ ਨਾਲ ਤੁਰ ਪਿਆ। ਉਸ ਨੂੰ ਅਸੀਂ ਆਪਣੇ ਨਾਲ ਮੋਟਰ ਉੱਤੇ ਲੈ ਗਏ। ਉਸ ਨੂੰ ਬਿਠਾ ਲਿਆ ਇੱਕ ਪਾਸੇ, ਮੈਂ ਇੱਕ ਪਾਸੇ, ਜਸ਼ਨ ਇੱਕ ਪਾਸੇ, ਗੋਰਾ ਤੇ ਨਾਲ ਦੇ ਸਾਡੇ ਹੋਰ ਦੋ ਸਾਥੀ। ਮੈਂ ਸਿੱਧਾ ਹੀ ਉਸ ਨੂੰ ਕਿਹਾ, ਤੈਨੂੰ ਪਤਾ ਹੈ ਜਿਸ ਨਾਲ ਤੂੰ ਗੱਲ ਕਰਦਾ ਹੈ ਉਹ ਕੌਣ ਹੈ? ਉਹ ਆਨੰਦ ਮੈਨੂੰ ਕਹਿਣ ਲੱਗਾ, ਮੈਂ ਕਿਸੇ ਨਾਲ ਗੱਲ ਕਰਦਾ ਨਹੀਂ ਭਾਈ, ਤੂੰ ਬਿਨਾਂ ਗੱਲੋਂ ਮੇਰੇ ਮਗਰ ਪੈ ਰਿਹਾ ਹੈ ਤੇ ਮੈਨੂੰ ਡਰਾ ਕੇ ਇੱਥੇ ਲੈ ਆਇਆ ਹੈ। ਬਾਅਦ 'ਚ ਕਹਿੰਦਾ, ਜਿਸ ਤਕਦੀਰ ਦੇ ਨਾਲ ਤੂੰ ਗੱਲ ਕਰ ਰਿਹਾ ਹੈ ਉਸ ਦੇ ਨਾਲ ਮੇਰੀ ਗੱਲਬਾਤ ਸੀ। ਮੈਂ ਉਸ ਨਾਲ 2 ਸਾਲ ਤੱਕ ਗੱਲ ਕੀਤੀ, ਚੱਲ 2 ਸਾਲ ਤੋਂ ਘੱਟ ਰੱਖ ਲਾ, ਪਰ ਕੀਤੀ। ਉਹ ਮੇਰੀ ਪਹਿਲੀ ਉਮਰ ਦਾ ਪਿਆਰ ਹੈ। ਉਸ ਦੀ ਖਾਤਰ ਮੈਂ ਆਪਣੀ ਇੱਜ਼ਤ ਨੂੰ ਇੱਜ਼ਤ ਕਰਕੇ ਨਹੀਂ ਜਾਣਿਆ। ਮੈਂ ਤਾਂ ਪੜ੍ਹਿਆ ਲਿਖਿਆ ਵੀ ਨਹੀਂ, ਜੇ ਮੈਂ ਸ਼ਾਇਦ ਪੜ੍ਹ ਜਾਂਦਾ ਤਾਂ ਪਤਾ ਨਹੀਂ ਕੀ ਹੋ ਜਾਂਦਾ। ਮੈਂ ਉਸ ਦੀ ਖਾਤਰ ਲੜਾਈਆਂ ਕੀਤੀਆਂ, ਪੁਲਿਸ ਸਟੇਸ਼ਨ ਦੇਖੇ, ਆਪਣੀ ਕਮਾਈ ਉਸ ਤੋਂ ਵਾਰ ਦਿੱਤੀ ਤੇ ਮੈਂ ਉਸ ਦੀ ਉਡੀਕ ਦੇ ਵਿੱਚ ਆਪਣੀ ਦੇਹ ਨੂੰ ਗਾਲ ਰਿਹਾ ਹਾਂ ਨਸ਼ੇ ਕਰਕੇ, ਤੇ ਤੂੰ ਉਸ ਨੂੰ ਕਹਿ ਰਿਹਾ ਹੈ ਕਿ ਮੇਰੇ ਨਾਲ ਵਿਆਹ ਕਰਵਾ ਲਾ। ਮੈਂ ਆਪਣੀ ਮਾਂ ਨੂੰ ਆਖਦਾ ਹਾਂ, ਗੜਵੀ ਹੱਥ ਵਿੱਚ ਪਾਣੀ ਵਾਲੀ ਰੱਖੀਂ, ਕਿ ਪਤਾ ਮੈਂ ਕਿਹੜੇ ਸਮੇਂ ਬਹੂ ਲੈ ਆਉਣੀ ਹੈ। ਆਨੰਦ ਕਹਿੰਦਾ, ਮੈਨੂੰ ਇਸ ਗੱਲ ਦਾ ਕੀ ਪਤਾ ਭਰਾ, ਮੇਰੀ ਤੇ ਉਸ ਦੀ ਗੱਲ ਹੋਈ ਸੀ। ਉਸਨੇ ਮੈਨੂੰ ਕਿਹਾ ਕਿ ਉਹ ਬਹੁਤ ਦੁਖੀ ਹੈ, ਉਸਦਾ ਬੁਆਏਫਰੈਂਡ ਉਸਨੂੰ ਬਹੁਤ ਤੰਗ ਕਰਦਾ ਸੀ, ਮਾਰਦਾ ਸੀ, ਉਸ ਕੋਲੋਂ ਪੈਸੇ ਲੈਂਦਾ ਸੀ, ਜਿੱਥੋਂ ਤੱਕ ਕਿ ਉਸਦੇ ਘਰ ਵੀ ਪਹੁੰਚ ਗਿਆ ਤੇ ਉਸਦੀ ਬੇਇੱਜ਼ਤੀ ਕੀਤੀ। ਮੇਰਾ ਤਾਂ ਹੌਲੀ ਹੌਲੀ ਉਸਦੀਆਂ ਗੱਲਾਂ ਸੁਣ ਕੇ, ਉਸਦੀਆਂ ਪਰੇਸ਼ਾਨੀਆਂ ਸੁਣ ਕੇ ਦਿਲ ਪਿਘਲ ਗਿਆ ਕਿ ਕੁੜੀ ਕਿੰਨੀ ਚੰਗੀ ਹੈ, ਉਸ ਨਾਲ ਮੋਹ ਪੈ ਗਿਆ। ਮੈਨੂੰ ਕੀ ਪਤਾ ਉਹਦੀ ਪੁਰਾਣੀ ਜ਼ਿੰਦਗੀ ਵਿੱਚ ਕੀ ਹੋਇਆ। ਜਸ਼ਨ ਕਹਿੰਦਾ, ਤੈਨੂੰ ਨਹੀਂ ਪਤਾ, ਮੈਂ ਦੱਸਦਾ। ਉਹ ਇਹ ਮੁੰਡਾ ਹੈ ਜਿਸ ਨੇ ਉਸਨੂੰ ਉਸ ਸਮੇਂ ਅਪਣਾਇਆ ਜਿਸ ਸਮੇਂ ਉਹ ਇੱਕ ਜਾਲ ਵਿੱਚ ਫਸੀ ਹੋਈ ਸੀ। ਇਸ ਨੇ ਉਸਨੂੰ ਉਸ ਹਾਲਤ ਵਿੱਚ ਆਪਣਾ ਬਣਾ ਲਿਆ ਸੀ। ਉਹ 8ਵੀਂ ਜਮਾਤ ਵਿੱਚ ਪੜ੍ਹਦੀ ਹੀ ਸੀ ਕਿ ਉਸਨੇ ਅਸਮਾਨ ਨੂੰ ਟਾਕੀਆਂ ਲਾ ਲਈਆਂ ਸੀ।
ਬਾਜ ਕਹਿੰਦਾ, ਆਖਰਕਾਰ ਮੈਂ ਉਹਨੂੰ ਪਿਆਰ ਕੀਤਾ ਹੈ। ਮੈਂ ਕਿਸੇ ਦੇ ਕੋਲੋਂ ਉਸਦੇ ਖਿਲਾਫ ਨਹੀਂ ਸੁਣ ਸਕਦਾ। ਮੇਰੀ ਜ਼ਿੰਦਗੀ ਹੈ ਉਹ। ਮੇਰੀ ਜ਼ਿੰਦਗੀ ਦੇ ਵਿੱਚ ਜਿੱਥੇ ਉਸਦੀ ਲੋੜ ਸੀ, ਉੱਥੇ ਉਸਨੇ ਮੇਰੇ ਲਈ ਸਟੈਂਡ ਨਹੀਂ ਲਿਆ। ਉਹ ਮੇਰੀ ਹੈ। ਮੈਂ ਤਾਂ ਉਹਦੇ ਘਰ ਤੱਕ ਚਲਾ ਗਿਆ ਸੀ। ਉਹ ਮੈਂ ਤੈਨੂੰ ਦੱਸਾਂ ਆਨੰਦ ਭਾਈ, ਮੇਰੀ ਮਾਂ ਦੇ ਨਾਲ ਵੀ ਉਹ ਗੱਲ ਕਰਦੀ ਸੀ। ਮੁੰਡਾ ਉਦੋਂ ਵੀ ਆਪਣੀ ਮਾਂ ਦੇ ਨਾਲ ਕਿਸੇ ਕੁੜੀ ਦੀ ਗੱਲ ਕਰਵਾਉਂਦਾ ਹੈ ਜਦੋਂ ਉਸਨੇ ਉਸਨੂੰ ਆਪਣੇ ਘਰ ਲੈ ਕੇ ਆਉਣਾ ਹੁੰਦਾ ਹੈ। ਉਹਨੇ ਤਾਂ ਮੇਰੀ ਮਾਂ ਦੀ ਵੀ ਲਿਹਾਜ਼ ਨਹੀਂ ਰੱਖੀ, ਮੇਰੇ ਪਿਆਰ ਨੂੰ ਭੁਲਾ ਦਿੱਤਾ, ਪਰ ਮੇਰੇ ਨਾਲ ਰਲ ਕੇ ਉਸਨੇ ਗਲਤੀ ਕੀਤੀ। 3000 ਦੀ ਜੁੱਤੀ ਲੈ ਕੇ ਦੇਣੀ, ਜਦੋਂ ਕੁਛ ਖਾਣਾ ਮੈਂ ਮਹਿੰਗੀ ਤੋਂ ਮਹਿੰਗੀ ਚੀਜ਼ ਲੈ ਕੇ ਦੇਣੀ, ਸੂਟ ਜਿਹੜੇ 'ਤੇ ਹੱਥ ਰੱਖਦੀ ਸੀ ਮੈਂ ਲੈ ਕੇ ਦਿੰਦਾ ਸੀ। ਮੈਂ ਲੋਕਾਂ ਕੋਲੋਂ ਪੈਸੇ ਮੰਗ ਮੰਗ ਕੇ ਉਹਨੂੰ ਲੈ ਕੇ ਦਿੱਤੇ, ਸਾਰਾ ਕੁਝ ਮੈਂ ਲੈ ਕੇ ਦਿੱਤਾ। ਮੈਂ ਮੰਗਤਾ ਹੀ ਬਣ ਗਿਆ ਉਹਦੇ ਲਈ। ਤੇ ਤੂੰ ਕਹਿੰਦਾ ਹੈ ਤੈਨੂੰ ਸੱਚਾ ਪਿਆਰ ਹੈ, ਤੇ ਉਹ ਆਖਦੀ ਹੈ ਮੈਂ ਉਸ ਨਾਲ ਕੁੱਟਮਾਰ ਕਰਦਾ ਸੀ। ਆਨੰਦ ਪੂਰੀ ਤਰ੍ਹਾਂ ਡਰਿਆ ਹੋਇਆ ਸੀ ਤੇ ਡਰ ਕੇ ਕਹਿੰਦਾ, ਭਰਾ ਮੈਨੂੰ ਕਿਸੇ ਗੱਲ ਦਾ ਕੁਝ ਨਹੀਂ ਪਤਾ, ਮੈਨੂੰ ਤਾਂ ਜੋ ਦੱਸਿਆ ਉਸਨੇ ਮੈਂ ਉਸ ਨੂੰ ਹੀ ਸੱਚ ਜਾਣਿਆ। ਬਾਜ ਕਹਿੰਦਾ, ਤੇ ਇੱਕ ਸੱਚ ਹੁਣ ਮੇਰੇ ਕੋਲੋਂ ਸੁਣ ਲੈ। ਮੇਰਾ ਉਸਦੇ ਨਾਲ ਰੌਲਾ ਮੁੱਕਿਆ ਨਹੀਂ ਹੈ। ਮੈਂ ਉਸ ਕੋਲੋਂ ਆਪਣੇ ਕੱਲੇ ਕੱਲੇ ਦੁੱਖ ਦਰਦ ਦਾ, ਆਪਣੇ ਕੱਲੇ ਕੱਲੇ ਪੈਸੇ ਦਾ ਹਿਸਾਬ ਲੈਣਾ ਹੈ। ਜਦੋਂ ਤੱਕ ਮੈਨੂੰ ਉਸ ਕੋਲੋਂ ਪੈਸੇ ਵਾਪਸ ਨਹੀਂ ਮਿਲ ਜਾਂਦੇ, ਮੈਂ ਪਿੱਛੇ ਨਹੀਂ ਹਟਦਾ। ਪਹਿਲਾਂ ਮੈਂ ਕੁਝ ਨਹੀਂ ਸੀ ਕਰਨਾ ਇਸ ਤਰ੍ਹਾਂ, ਪਰ ਹੁਣ ਮੈਂ ਹਟਣਾ ਨਹੀਂ। ਹਰ ਰੋਜ਼ ਪਿੰਡ ਵਿੱਚ ਤੇ ਪਿੰਡ ਵਿੱਚੋਂ ਲੰਘਿਆ ਕਰੂੰ, ਉਹਦੇ ਘਰ ਮੂਹਰੇ ਦੀ ਬੁਲਟ ਦੇ ਪਟਾਕੇ ਪਾ ਕੇ ਜਾਇਆ ਕਰਨਾ। ਦੇਖਦਾ ਕਿਹੜਾ ਰੋਕੂਗਾ ਬਾਜ ਨੂੰ। ਬਸ ਤੂੰ ਉਸ ਨਾਲ ਗੱਲ ਕਰਨੀ ਛੱਡ ਦੇ ਤੇ ਹੁਣੇ ਮੇਰੇ ਸਾਹਮਣੇ ਉਹਨੂੰ ਬਲੌਕ ਕਰ। ਸੱਚੀ ਅੱਜ ਵੀ ਯਾਦ ਹੈ ਕਿ ਆਨੰਦ ਇੰਨਾ ਡਰ ਗਿਆ ਕਿ ਮੇਰੇ ਕੋਲੋਂ ਡਰਦਾ ਤਕਦੀਰ ਨੂੰ ਬਲੌਕ ਕਰ ਗਿਆ। ਪੁੱਤ ਕਰਨਾ ਹੀ ਸੀ, ਮੇਰੀ ਚੜ੍ਹਾਈ ਹੀ ਇੰਨੀ ਸੀ। ਪਰ ਮੇਰੇ ਬਹੁਤ ਸੱਟ ਲੱਗੀ ਜਦੋਂ ਮੈਨੂੰ ਪਤਾ ਲੱਗਾ ਕਿ ਤਕਦੀਰ ਹੁਣ ਕਿਸੇ ਹੋਰ ਨੂੰ ਪਸੰਦ ਕਰਨ ਲੱਗ ਪਈ ਹੈ। ਮੇਰੇ ਅੰਦਰ ਸਵਾਲ ਸੀ ਜਿਹੜੇ ਮੈਂ ਤਕਦੀਰ ਦੇ ਨਾਲ ਰੂਬਰੂ ਹੋ ਕੇ ਪੁੱਛਣੇ ਸੀ। ਹੁਣ ਭਾਵੇਂ ਮੈਂ ਦੁਬਾਰਾ ਜੇਲ੍ਹ ਜਾਂਦਾ, ਪਰ ਮੈਂ ਸੋਚ ਰਿਹਾ ਸੀ ਕੱਲ੍ਹ ਨੂੰ ਤਕਦੀਰ ਦੀ ਸੜਕ 'ਤੇ ਬਾਂਹ ਫੜ ਕੇ ਉਹਨੂੰ ਸਵਾਲ ਪੁੱਛਣੇ ਨੇ ਕਿ ਉਸਨੇ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ। ਅਸੀਂ ਆਨੰਦ ਨੂੰ ਘਰ ਭੇਜ ਦਿੱਤਾ ਤੇ ਮੈਂ ਉਸ ਦਿਨ ਸਮਾਨ ਵੱਧ ਖਾ ਲਿਆ। ਉਸ ਦਿਨ ਮੇਰਾ ਦਿਲ ਇੰਨਾ ਟੁੱਟਿਆ ਸੀ ਕਿ ਜਸ਼ਨ ਨੂੰ ਟੀਕਾ ਲਗਾਉਂਦੇ ਦੇਖ ਮੈਂ ਪਹਿਲੀ ਵਾਰ ਆਪਣੀ ਨਾੜ ਦੇ ਵਿੱਚ ਸੂਈ ਵਾੜ ਲਈ। ਉਸ ਸਮੇਂ ਇਸ ਤਰ੍ਹਾਂ ਸੂਈ ਆਪਣੀ ਨਾੜ ਦੇ ਵਿੱਚ ਪਾਈ ਕਿ ਮੈਨੂੰ ਕੁਝ ਸਮਾਂ ਪਹਿਲਾਂ ਪਤਾ ਲੱਗਾ ਕਿ ਮੈਨੂੰ ਕਾਲਾ ਪੀਲੀਆ ਹੈ। ਕਾਲਾ ਪੀਲੀਆ, ਮੈਂ ਤਾਂ ਚਿੱਟਾ ਵੀ ਲਾਇਆ ਹੈ, ਪਰ ਬਸ ਇੱਕ ਵਾਰ ਮੈਨੂੰ ਪਤਾ ਲੱਗ ਗਿਆ ਸੀ ਕਿ ਇਸ ਨੇ ਮੈਨੂੰ ਕੰਗਾਲ ਕਰ ਦੇਣਾ ਹੈ। ਫਿਰ 3 ਵਾਰ ਟੀਕੇ ਲਾਏ ਨੇ, ਪਰ ਮੈਂ ਹਟ ਗਿਆ।
ਪਤਾ ਮੈਂ ਕਿਉਂ ਹਟਿਆ? ਮੈਂ ਇਸ ਕਰਕੇ ਹਟ ਗਿਆ ਸੀ ਕਿਉਂਕਿ ਮੈਨੂੰ ਪਤਾ ਲੱਗਾ ਜਿਸ ਨੂੰ ਕਾਲਾ ਪੀਲੀਆ ਹੋਇਆ ਹੋਵੇ ਉਸ ਨੂੰ HIV ਹੋ ਜਾਂਦੀ ਹੈ। ਉਹ ਬੰਦਾ ਵਿਆਹ ਕਰਵਾਉਣ ਦੇ ਯੋਗ ਨਹੀਂ ਰਹਿੰਦਾ। ਪਰ ਮੈਂ ਵਿਆਹ ਕਰਵਾਉਣਾ ਸੀ ਤਕਦੀਰ ਦੇ ਨਾਲ। ਹੁਣ ਤੂੰ ਸੋਚਦੀ ਹੋਣੀ ਏ ਘੜੀ, ਮੈਨੂੰ ਕਿੱਦਾਂ ਪਤਾ ਲੱਗਾ ਇਹ ਸਭ? ਮੇਰੇ ਨਾਲ ਦੇ ਯਾਰ ਦੋਸਤ ਨੂੰ ਹੋ ਗਿਆ ਸੀ। ਉਸ ਦੀ ਉਮਰ 20 ਸਾਲ ਸੀ। ਉਸ ਨੂੰ ਕਾਲਾ ਪੀਲੀਆ, HIV, TB ਤਿੰਨੇ ਬਿਮਾਰੀਆਂ ਹੋ ਗਈਆਂ ਤੇ ਉਹ ਰੁੜ ਗਿਆ। ਮੈਂ ਨਹੀਂ ਸੀ ਮਰਨਾ, ਮੈਂ ਜ਼ਿੰਦਗੀ ਜਿਉਣੀ ਹੈ, ਮੈਂ ਜ਼ਿੰਦਗੀ ਜਿਉਣੀ ਸੀ। ਮੇਰੀ ਜ਼ਿੰਦਗੀ ਤਕਦੀਰ ਨੇ ਖਰਾਬ ਜ਼ਰੂਰ ਕੀਤੀ, ਪਰ ਉਸ ਦਿਨ ਟੀਕਾ ਲਗਾ ਕੇ ਸਰੀਰ ਦੇ ਵਿੱਚ ਅਲੱਗ ਹੀ ਵਾਈਬ੍ਰੇਸ਼ਨ ਹੋਈ। ਨਾਲ ਦੀ ਨਾਲ ਉਹੀ ਟੀਕਾ ਮੇਰੇ ਕੋਲੋਂ ਫੜ ਕੇ ਜਸ਼ਨ ਨੇ ਲਾ ਲਿਆ। ਹੁਣ ਸੁਭਾਵਿਕ ਹੈ, ਜਦੋਂ ਮੈਨੂੰ ਕਾਲਾ ਪੀਲੀਆ ਹੋਣਾ ਤਾਂ ਜਸ਼ਨ ਨੂੰ ਵੀ ਹੋਣਾ। ਜਦੋਂ ਅਸੀਂ ਟੀਕਾ ਲਗਾਉਂਦੇ ਹਾਂ, ਜੇ ਉਸੇ ਵਕਤ ਕੋਈ ਦੂਸਰਾ ਵੀ ਉਸ ਨੂੰ ਲਗਾ ਲਵੇ ਤਾਂ ਤੁਹਾਨੂੰ ਕਾਲਾ ਪੀਲੀਆ ਹੋ ਹੀ ਜਾਂਦਾ ਹੈ। ਪਰ ਜਦੋਂ ਮੈਨੂੰ ਪਤਾ ਲੱਗਾ ਮੇਰਾ ਦੋਸਤ ਲੁੜਕ ਗਿਆ ਤੇ ਉਸ ਨੂੰ HIV ਹੋ ਗਈ, ਡਾਕਟਰਾਂ ਨੇ ਮਨ੍ਹਾ ਕੀਤਾ ਸੀ ਕਿ ਕੋਈ ਉਸਦੇ ਕੋਲ ਤੱਕ ਨਾ ਜਾਵੇ, ਕੋਈ ਉਸਦੇ ਕਰੀਬ ਨਾ ਜਾਵੇ, ਇਹ ਛੂਤ ਦੀ ਬਿਮਾਰੀ ਹੈ, ਇਹ ਤਾਂ ਸਾਹ ਦੇ ਨਾਲ ਵੀ ਹੋ ਜਾਂਦੀ ਹੈ। ਬਹੁਤ ਤੌਬਾ ਕਰ ਲਈ ਮੈਂ। ਭੰਗ ਖਾ ਲੈਣੀ ਏ, ਅਫੀਮ ਖਾ ਲੈਣੀ ਹੈ, ਜਰਦੇ ਦੀ ਪੁੜੀ ਲਾ ਲੈਣੀ ਹੈ, ਸ਼ਰਾਬ ਪੀ ਲੈਣੀ ਹੈ, ਪਰ ਨਾ ਤਾਂ ਟੀਕੇ ਲਗਾਉਣੇ, ਨਾ ਚਿੱਟਾ ਲਗਾਉਣਾ। ਪਰ ਜਸ਼ਨ ਅੱਜ ਵੀ ਚਿੱਟਾ ਲਗਾਉਂਦਾ ਹੈ। ਸੱਚ ਅੱਗੇ ਸੁਣ ਕੀ ਹੋਇਆ। ਇਹ ਸੋਚਦਾ ਸੋਚਦਾ ਬਾਜ ਪਿੱਛੇ ਨੂੰ ਹੋ ਕੇ ਬੈਠ ਜਾਂਦਾ ਹੈ ਅਤੇ ਖਿਆਲਾਂ ਵਿੱਚ ਗੁੰਮ ਹੋ ਜਾਂਦਾ ਹੈ। ਫਿਰ ਕੀ ਹੋਇਆ? ਅਗਲੇ ਦਿਨ ਮੈਂ ਪਹਿਲਾਂ ਹੀ ਚਲਾ ਗਿਆ ਸਕੂਲ ਦੇ ਮੂਹਰੇ। ਉੱਥੇ ਜਾ ਕੇ ਤਕਦੀਰ ਜਿਵੇਂ ਹੀ ਬੱਸ ਵਿੱਚੋਂ ਉਤਰੀ, ਉਹਨੇ ਮੈਨੂੰ ਖੜ੍ਹਾ ਦੇਖਿਆ। ਉਹਦੇ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਉਹ ਘਬਰਾ ਗਈ ਪੂਰੀ ਤਰ੍ਹਾਂ। ਮੈਂ ਉਹਦੀ ਬਾਂਹ ਫੜ ਲਈ ਤੇ ਉਸ ਨੂੰ ਬਾਂਹ ਫੜ ਕੇ ਪੁੱਛਣ ਲੱਗਾ, ਦੱਸ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਕੀ ਕਮੀ ਸੀ ਮੇਰੇ ਵਿੱਚ? ਕੀ ਕਮੀ ਸੀ ਮੇਰੇ ਪਿਆਰ ਵਿੱਚ, ਤੂੰ ਜਿਹੜਾ ਮੈਨੂੰ ਧੋਖਾ ਦਿੱਤਾ? ਤਕਦੀਰ ਬੋਲੀ, ਕਿਉਂ ਮੇਰਾ ਜਲੂਸ ਕੱਢ ਰਿਹਾ ਹੈ? ਪਹਿਲਾਂ ਵੀ ਮੇਰਾ ਜਲੂਸ ਕੱਢਿਆ ਸੀ ਮੇਰੇ ਘਰ ਆ ਕੇ। ਪਿੰਡ ਦੇ ਲੋਕ ਮੇਰੇ ਉੱਤੇ ਹੱਸਦੇ ਸੀ, ਤੇਰੇ ਕਰਕੇ ਮੇਰੇ ਘਰ ਦੇ ਮੈਨੂੰ ਕੁੱਟਦੇ ਮਾਰਦੇ ਸੀ। ਰੁਕ ਰੁਕ ਘੜੀ ਦੀ ਸੂਈ, ਮੈਂ ਇੱਕ ਗੱਲ ਦੱਸਣਾ ਤਾਂ ਭੁੱਲ ਹੀ ਗਿਆ। ਆਨੰਦ ਦੇ ਕੋਲੋਂ ਮੈਨੂੰ ਇਹ ਵੀ ਪਤਾ ਲੱਗਾ ਸੀ ਕਿ ਤਕਦੀਰ ਨੂੰ ਫੋਨ ਤਾਂ ਉਸਦੇ ਘਰਦਿਆਂ ਨੇ ਇੱਕ ਮਹੀਨੇ ਬਾਅਦ ਹੀ ਦੇ ਦਿੱਤਾ ਸੀ, ਕਿਉਂਕਿ ਤਕਦੀਰ ਹੁਣ ਦੀ ਨਹੀਂ, ਬਹੁਤ ਸਮਾਂ ਪਹਿਲਾਂ ਦੀ ਵਿਗੜੀ ਹੋਈ ਸੀ। ਤਕਦੀਰ ਸਰਕਾਰੀ ਸਕੂਲ ਵਿੱਚ ਪੜ੍ਹਦੀ ਸੀ। ਵੈਸੇ ਸਰਕਾਰੀ ਹੀ ਨਹੀਂ, ਪ੍ਰਾਈਵੇਟ ਸਕੂਲ ਦੇ ਬੱਚਿਆਂ ਦਾ ਵੀ ਅੱਜ ਕੱਲ੍ਹ ਸਾਰਿਆਂ ਦਾ ਹੀ ਬੇੜਾ ਬੈਠਿਆ ਹੋਇਆ ਹੈ, ਜਿਨ੍ਹਾਂ ਨੂੰ ਫੋਨ ਦੀ ਸਾਰੀ ਜਾਣਕਾਰੀ ਹੈ ਕਿ ਕਿਸ ਤਰ੍ਹਾਂ ਚੱਲਣਾ ਹੈ।
ਤਾਂ ਮੈਂ ਸਿੱਧਾ ਤਕਦੀਰ ਨੂੰ ਪੁੱਛਿਆ, ਤੇਰੇ ਕੋਲ ਫੋਨ ਸੀ, ਸਭ ਕੁਛ ਸੀ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ। ਮੈਂ ਤੇਰੇ ਲਈ ਤੜਫਦਾ ਸੀ, ਮੈਂ ਤੇਰੇ 'ਤੇ ਪੈਸੇ ਖਰਚੇ, ਤੇਰੀ ਖਾਤਰ ਪੁਲਿਸ ਥਾਣਿਆਂ ਵਿੱਚ ਗਿਆ, ਮੈਂ ਨਸ਼ੇ ਤੱਕ ਲਾ ਲਏ, ਤੇਰੀ ਯਾਦ ਵਿੱਚ ਸ਼ਰਾਬਾਂ ਪੀਤੀਆਂ, ਬਿਮਾਰੀਆਂ ਲਗਾ ਲਈਆਂ, ਤੇ ਤੂੰ ਕਹਿੰਦੀ ਆ ਮੈਂ ਤੇਰਾ ਜਲੂਸ ਕੱਢਿਆ। ਮੁੜ ਕੇ ਤਕਦੀਰ ਮੈਨੂੰ ਕਹਿਣ ਲੱਗੀ, ਤੂੰ ਮੇਰਾ ਜਲੂਸ ਹੀ ਨਹੀਂ ਕੱਢਿਆ, ਪਿਆਰ ਕਰਨ ਵਾਲੇ ਕਦੇ ਵੀ ਬੇਇੱਜ਼ਤੀ ਨਹੀਂ ਕਰਵਾਇਆ ਕਰਦੇ ਤੇ ਨਾ ਹੀ ਕਰਿਆ ਕਰਦੇ ਨੇ। ਮੈਂ ਵੀ ਮੁੜ ਕੇ ਉਸ ਨੂੰ ਕਿਹਾ, ਮੈਂ ਤੇਰੀ ਬੇਇੱਜ਼ਤੀ ਕੀਤੀ? ਮੈਂ ਤਾਂ ਤੈਨੂੰ ਪਿਆਰ ਕੀਤਾ। ਮੇਰੀ ਗੱਲ ਸੁਣ ਕੇ ਤਕਦੀਰ ਰੋਣ ਲੱਗ ਪਈ ਤੇ ਆਲੇ ਦੁਆਲੇ ਕੁਝ ਲੋਕ ਇਕੱਠੇ ਹੋ ਗਏ। ਉਹਨਾਂ ਨੇ ਮੇਰੇ ਵੀ ਛਿੱਤਰ ਮਾਰਨੇ ਸੀ ਕਿ ਮੁੰਡਾ ਕੁੜੀ ਨੂੰ ਛੇੜ ਰਿਹਾ ਹੈ। ਮੇਰੀ ਮੁੜ ਕੇ ਵੀਡੀਓ ਬਣ ਗਈ ਕਿ ਦਿਨ ਦਿਹਾੜੇ ਆਸ਼ਿਕ ਆਪਣੀ ਪ੍ਰੇਮਿਕਾ ਨੂੰ ਤੰਗ ਪਰੇਸ਼ਾਨ ਕਰਨ ਲਈ ਉਸਦੇ ਮਗਰ ਪਹੁੰਚਿਆ, ਉਸਦੇ ਸਕੂਲ ਪਿੱਛੇ ਜਿੱਥੇ ਉਹ ਪੜ੍ਹਾਉਂਦੀ ਸੀ। ਮੈਨੂੰ ਇਹ ਹੈਸ਼ਟੈਗ ਮਿਲ ਗਏ। ਬਸ ਫਿਰ ਕੀ ਸੀ, ਯਾਰ ਹੋਣੀਂ ਇੱਕ ਵਾਰ ਫੇਰ ਪੁਲਿਸ ਥਾਣੇ ਪਹੁੰਚ ਗਏ। ਯਾਰ ਹੋਣੀਂ ਇੱਕ ਵਾਰ ਫੇਰ ਪੁਲਿਸ ਥਾਣੇ ਪਹੁੰਚ ਗਏ। ਇਸ ਵਾਰ ਪੁਲਿਸ ਵਾਲਿਆਂ ਨੇ ਥਰਡ ਡਿਗਰੀ ਵਾਲਾ ਟਰੀਟਮੈਂਟ ਕੀਤਾ। ਮਾਂ ਨੇ ਭੱਜ ਦੌੜ ਕਰਕੇ ਫੇਰ ਬਚਾ ਲਿਆ, ਮੈਨੂੰ ਘਰ ਲੈ ਆਈ ਤੇ ਕਹਿਣ ਲੱਗੀ, ਪੁੱਤ ਸੁਧਰ ਜਾ, ਤੇਰੇ ਪਿਓ ਨੇ ਕੋਈ ਤੇਰੇ ਹਿੱਸੇ ਦੀ ਜ਼ਮੀਨ ਨਹੀਂ ਦਿੱਤੀ, ਸੁਧਰ ਜਾ ਸੁਧਰ, ਮੈਨੂੰ ਲੋਕਾਂ ਵਿੱਚ ਜਿਉਣ ਜੋਗੀ ਛੱਡ ਦੇ। ਮਾਂ ਮੇਰੇ ਅੱਗੇ ਮਿੰਨਤਾਂ ਕਰ ਰਹੀ ਸੀ। ਮੈਂ ਅੱਜ ਤੱਕ ਕਿਸੇ ਨੂੰ ਇਹ ਨਹੀਂ ਦੱਸ ਸਕਿਆ। ਕੁਝ ਗੱਲਾਂ ਅਜਿਹੀਆਂ ਨੇ ਜਿਨ੍ਹਾਂ ਨੂੰ ਆਪਣੇ ਦਿਲ ਵਿੱਚ ਹੀ ਦੱਬਿਆ ਹੋਇਆ ਹੈ। ਮਾਂ ਮੇਰੇ ਅੱਗੇ ਮਿੰਨਤਾਂ ਕਰ ਰਹੀ ਸੀ, ਮੈਂ ਉਸ ਨੂੰ ਧੱਕਾ ਮਾਰਿਆ ਤਾਂ ਉਹ ਇੰਨੀ ਜ਼ੋਰ ਦੇਣੀ ਉਹ ਦਰਵਾਜ਼ੇ ਵਿੱਚ ਜਾ ਕੇ ਵੱਜੀ। ਉਸਨੇ ਗੁੱਸੇ ਵਿੱਚ ਮੈਨੂੰ ਬੋਲ ਬੋਲੇ। ਮੈਂ ਉਸ ਨੂੰ ਉਸ ਸਮੇਂ ਗੁੱਸੇ ਵਿੱਚ ਕਿਹਾ, ਜੇ ਤੂੰ ਵੀ ਚੰਗੀ ਰਹਿੰਦੀ ਤਾਂ ਸ਼ਾਇਦ ਮੇਰੀ ਇਹ ਹਾਲਤ ਨਾ ਹੁੰਦੀ। ਮੈਂ ਇਸ ਗੱਲ ਨੂੰ ਕਦੇ ਕਿਸੇ ਨਾਲ ਕਿਉਂ ਨਹੀਂ ਕਰ ਸਕਦਾ? ਕਿਉਂ ਮੈਂ ਉਸ ਨੂੰ ਆਪਣੇ ਅੰਦਰ ਹੀ ਰੱਖਿਆ? ਕਿਉਂ ਮੈਂ ਉਸ ਨੂੰ ਆਪਣੇ ਅੰਦਰ ਹੀ ਦਬਾ ਕੇ ਰੱਖਿਆ? ਮਾਂ ਤੇ ਬਾਪੂ ਦੀ ਲੜਾਈ ਕਰਕੇ ਅਕਸਰ ਹੀ ਮੇਰਾ ਥਾਂ ਟਿਕਾਣਾ ਅਲੱਗ-ਅਲੱਗ ਹੁੰਦਾ ਸੀ। ਮਾਂ ਨਾਲ ਬਾਪੂ ਦਾ ਦੂਜਾ ਵਿਆਹ ਸੀ। ਬਾਪੂ ਦੀ ਪਹਿਲੀ ਘਰਵਾਲੀ ਮਰ ਗਈ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਇਸ ਕਹਾਣੀ ਦਾ ਮੁੱਖ ਪਾਤਰ ਮਹਿਬਾਜ਼ ਇੱਕ ਕੁੜੀ ਦੀ ਖਾਤਰ ਆਪਣੀ ਜ਼ਿੰਦਗੀ ਨੂੰ ਨਸ਼ਿਆਂ ਦੀ ਦਲਦਲ ਵਿੱਚ ਧਕੇਲ ਦਿੰਦਾ ਹੈ। ਕੀ ਇਸ ਤਰ੍ਹਾਂ ਮਹਿਬਾਜ਼ ਦਾ ਕਰਨਾ ਸਹੀ ਸੀ ਜਾਂ ਫਿਰ ਉਸ ਨੂੰ ਕੁਛ ਹੋਰ ਕਦਮ ਉਠਾਉਣਾ ਚਾਹੀਦਾ ਸੀ? ਕਮੈਂਟ ਜ਼ਰੂਰ ਕਰਿਓ ਜੀ ਕਿ ਮਹਿਬਾਜ਼ ਨੂੰ ਆਪਣੀ ਜ਼ਿੰਦਗੀ ਨੂੰ ਕਿਹੜੇ ਪਾਸੇ ਨੂੰ ਲੈ ਕੇ ਜਾਣਾ ਚਾਹੀਦਾ ਸੀ। ਧੰਨਵਾਦ ਜੀ।